ਤੁਸੀਂ ਆਪਣੇ ਆਪ ਨੂੰ ਕਿਵੇਂ ਰੈਡੀ ਕੀਤਾ ਕਿ ਜੇ ਤੇਗਵੀਰ ਨੂੰ ਮੈਂ ਟਰੈਕਿੰਗ ਲਈ ਲੈ ਕੇ ਜਾਣਾ ਆ ਤਾਂ ਉਹਦੇ ਲਈ, ਕਿਉਂਕਿ ਇੰਨੇ ਛੋਟੇ ਬੱਚੇ ਨੂੰ ਨਾ ਹੀ ਤਾਂ ਤੁਸੀਂ ਕੋਚ ਦੇ ਨਾਲ ਇਕੱਲਿਆਂ ਭੇਜ ਸਕਦੇ ਹੋ, ਨਾ ਹੀ ਕਿਸੇ ਟਰੂਪ, ਟਰੂਪ ਕਹਿੰਦੇ ਨੇ ਉਹਨਾਂ ਨੂੰ ਜਿਹੜੇ ਗਰੁੱਪ ਆਫ ਪੀਪਲ ਹੈ ਨਾ,
ਜੀ ਮੈਂ ਹਾਂਜੀ
ਕਰੂ ਤੁਹਾਡਾ ਜਿਹੜਾ ਹੁੰਦਾ।
ਹੈ ਨਾ, ਤੇ ਨਾ ਹੀ ਤੁਸੀਂ ਉਹਨਾਂ ਦੇ ਵਿੱਚ ਇੰਨੇ ਛੋਟੇ ਬੱਚੇ ਨੂੰ ਇਕੱਲੇ ਭੇਜਦੇ। ਓਬਵੀਅਸਲੀ ਉੱਥੇ ਉਹਨੂੰ ਇੱਕ ਗਾਰਡੀਅਨ ਚਾਹੀਦਾ ਹੈ ਨਾ, ਤਾਂ ਉਹ ਉਹਦੇ ਮਦਰ ਫਾਦਰ ਹੋ ਸਕਦੇ ਨੇ।
ਬਿਲਕੁਲ।
ਤਾਂ ਤੁਸੀਂ ਉਹਦੇ ਨਾਲ ਜਾਓਗੇ, ਤੁਸੀਂ ਆਪਣੇ ਆਪ ਨੂੰ ਕਿਵੇਂ ਰੈਡੀ ਕੀਤਾ?
ਮੈਨੂੰ ਲੱਗਦਾ ਕਿ ਭੈਣ ਜੀ, ਮੈਂ ਇਸ ਮਾਮਲੇ ਵਿੱਚ ਬਹੁਤ ਜ਼ਿਆਦਾ ਸਬਰ ਵਾਲਾ ਹੈ ਨਹੀਂ ਸੀ।
ਹੂੰ।
ਇਸ ਮਾਮਲੇ ਇਹਦੇ ਨਾਲ, ਤੇਗਬੀਰ ਦੇ ਨਾਲ ਜਦੋਂ ਤੋਂ ਇਹ ਸ਼ੁਰੂ ਕੀਤਾ, ਮੈਨੂੰ ਸਭ ਤੋਂ ਜ਼ਿਆਦਾ ਤਾਂ ਆਪਣੇ ਆਪ ਨੂੰ ਸਬਰ 'ਚ ਲਿਆਉਣਾ ਪਿਆ, ਟਿਕਾ 'ਚ ਲਿਆਉਣਾ ਪਿਆ, ਕਿਉਂਕਿ ਬੱਚਾ ਕੋਈ ਵੱਡਾ ਨਹੀਂ ਹੈਗਾ।
ਅੱਛਾ। ਹੂੰ।
ਤੁਸੀਂ ਹੋ, ਮੈਂ, ਮਨਪ੍ਰੀਤ ਹੈ, ਆਪਾਂ ਕਿਤੇ ਆਪਸ ਦੇ ਵਿੱਚ ਜਾਣਾ ਹੋਵੇ ਤੇ ਅਸੀਂ ਕੋਈ ਗੱਲ ਇੱਕ ਦੂਜੇ ਨੂੰ ਸਮਝਾਉਣੀ ਆ, ਅਸੀਂ ਦੋ ਲਫ਼ਜ਼ਾਂ ਦੇ ਵਿੱਚ ਕਹਿ ਕੇ ਸਮਝਾ ਦਿਆਂਗੇ, ਆਹ ਚੀਜ਼ ਦੇ ਵਿੱਚ ਅਸੀਂ ਇੱਦਾਂ ਕਰਨਾ, ਇੱਦਾਂ ਤੁਰਨਾ, ਇਹ ਖਾਣਾ, ਇਹ ਪਹਿਨਣਾ ਤੇ ਇਹਦੇ ਵਿੱਚ ਆਹ ਕਰਨਾ, ਇਹ ਨਹੀਂ ਕਰਨਾ, ਤੇ ਉਹ ਸੈਟ ਆਫ ਕੰਡੀਸ਼ਨਸ ਆ, ਉਹ ਤੁਹਾਨੂੰ ਦੇ ਦਿੱਤੀਆਂ।
ਹੂੰ। ਹੂੰ। ਬਿਲਕੁਲ। ਹੂੰ। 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 ਹੂੰ।
ਪੰਜ ਸਾਲ ਦੇ ਬੱਚੇ ਨੂੰ ਇੱਕ ਈਵੈਂਟ ਦੇ ਲਈ ਤਿਆਰ ਕਰਨਾ ਸਰੀਰਕ ਤੌਰ 'ਤੇ, ਉਹਦੇ ਲਈ ਤੁਹਾਨੂੰ ਸਰੀਰਕ ਤੇ ਮਾਨਸਿਕ ਤੌਰ 'ਤੇ ਉਹਦੇ ਲਈ ਤੁਹਾਨੂੰ ਆਪਣੇ ਆਪ ਨੂੰ ਬਹੁਤ ਬਦਲਣਾ ਪੈਂਦਾ।
ਹੂੰ। ਬਿਲਕੁਲ।
ਮੈਨੂੰ ਲੱਗਦਾ ਕਿ ਮੈਨੂੰ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਵੀ ਬਹੁਤ ਜ਼ਿਆਦਾ ਬਦਲਣਾ ਪਿਆ ਤੇ ਸਰੀਰਕ ਤੌਰ 'ਤੇ ਤਾਂ ਉਹ ਜਿਵੇਂ ਇਹਦੇ ਕੋਚ ਸਾਹਿਬ ਵੀ ਕਹਿ ਦਿੰਦੇ ਸੀ ਕਿ ਤੇਰੀ ਤਿਆਰੀ ਇਹਦੇ ਨਾਲੋਂ ਦੁੱਗਣੀ ਚਾਹੀਦੀ ਹੈ, ਉਹਨੂੰ ਲੈ ਕੇ ਜਾਣਾ ਪਰ ਤੇਰੀ ਤਿਆਰੀ ਦੁੱਗਣੀ ਚਾਹੀਦੀ ਹੈ।
ਹੂੰ। ਹੂੰ। ਹਾਂ। ਹੂੰ।
ਸੋ ਫਿਜ਼ੀਕਲੀ ਵੀ ਆਪਣੇ ਆਪ ਨੂੰ ਬਹੁਤ ਰੈਡੀ ਕਰਨਾ ਪਿਆ। ਉਹਦੇ ਲਈ ਖੁਰਾਕ ਤੇਗਬੀਰ ਦੇ ਹਿਸਾਬ ਨਾਲ ਢਾਲਣੀ ਪਈ, ਪਰਿਵਾਰ ਦੀ ਵੀ।
ਹੂੰ। ਅੱਛਾ। ਹੂੰ।
ਹੁਣ ਪਰਿਵਾਰ ਦੇ ਵਿੱਚ ਅਸੀਂ ਕੁਛ ਹੋਰ ਖਾਈਏ ਤੇ ਅਸੀਂ ਸੋਚੀਏ ਕਿ ਤੇਗਬੀਰ ਨੂੰ ਅਸੀਂ ਕੁਛ ਹੋਰ ਦੇਣਾ ਆ, ਜਾਂ ਮੈਂ ਤੇ ਤੇਗਬੀਰ ਨੇ ਕੁਛ ਅਲੱਗ ਖਾਣਾ ਆ ਤੇ ਪਰਿਵਾਰ ਨੇ ਕੁਛ ਅਲੱਗ ਖਾਣਾ, ਇੱਦਾਂ ਚੱਲ ਨਹੀਂ ਸਕਦਾ।
ਹਾਂ। ਹੂੰ। ਬਿਲਕੁਲ, ਹਾਂ।
ਤੇ ਸਾਡੇ ਪੂਰੇ ਪਰਿਵਾਰ ਦਾ ਡਾਈਟ ਪੈਟਰਨ ਚੇਂਜ ਹੋਇਆ ਇਹਦੇ ਨਾਲ।
ਹੂੰ।
ਤੇ ਸਰੀਰਕ ਤੌਰ 'ਤੇ ਨੈਚੁਰਲੀ ਜਦੋਂ ਤੇਗਬੀਰ ਕਸਰਤ ਕਰਦਾ, ਮੈਨੂੰ ਕਈ ਵਾਰ ਦੋ ਦੋ ਵਾਰ ਵੀ ਜਾਣਾ ਪੈਂਦਾ ਸੀ, ਕਿਉਂਕਿ ਤੇਗਬੀਰ ਦਾ ਉਹ ਚੈੱਕ ਕਰਕੇ ਕਹਿ ਦਿੰਦੇ ਸੀ ਠੀਕ ਆ।
ਹੂੰ। ਅੱਛਾ ਜੀ। ਹੂੰ।
ਮੇਰਾ ਸਟੈਮੀਨਾ ਜਾਂ ਮੇਰੀ ਉਹ ਜਿਹੜੀਆਂ ਲੈਵਲ ਅਟੇਨ ਕਰਨਾ ਸੀ, ਉਹਦੇ ਲਈ ਮੈਨੂੰ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ, ਖਾਣ ਪੀਣ 'ਤੇ ਬਹੁਤ ਪਰਹੇਜ਼ ਕਰਨਾ ਪਿਆ।
ਹੂੰ। ਹੂੰ।
ਤੇ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਸੌਖੀਆਂ ਨੇ, ਇਹ ਕਿਸੇ ਵੀ ਸਪੋਰਟਸ ਐਂਥੂਸੀਐਸਟ ਦੇ ਲਈ ਇਹ ਆਉਂਦੀਆਂ ਨੇ ਕਿ ਖਾਣ ਪੀਣ ਤੇ ਰਹਿਣ ਸਹਿਣ ਬਦਲਣਾ ਪਏਗਾ, ਸੌਣਾ ਵੇਲੇ ਨਾਲ, ਸੌਣਾ ਸਭ ਤੋਂ ਜ਼ਿਆਦਾ ਜ਼ਰੂਰੀ।
ਹੂੰ। ਅੱਛਾ। ਹੂੰ। ਹੂੰ। ਹੂੰ।
ਉੱਠ ਤੇ ਤੁਸੀਂ ਔਖੇ ਸੌਖੇ ਕਿ ਉਹ ਤਾਂ ਹੀ ਕਰ ਸਕਦੇ ਹੋ ਜੇ ਤੁਸੀਂ ਵੇਲੇ ਨਾਲ ਸੌਂਦੇ ਹੋ।
ਬਿਲਕੁਲ, ਹਾਂ।
ਤੇ ਸਭ ਤੋਂ ਜ਼ਿਆਦਾ ਜ਼ਰੂਰੀ ਸੀ ਕਿ ਤੇਗਬੀਰ ਦੇ ਮਨ ਨੂੰ ਸਮਝਣਾ ਤੇ ਉਹਦੇ ਮਨ ਨੂੰ ਸਮਝਣ ਲਈ ਆਪਣੇ ਆਪ ਨੂੰ ਸਬਰ 'ਚ ਲਿਆਉਣਾ।
ਹੂੰ। ਹੂੰ।
ਬੱਚੇ ਨੂੰ ਤੁਹਾਨੂੰ ਬਹੁਤ ਮਾਨਸਿਕ ਤੌਰ 'ਤੇ ਪ੍ਰੈਕਟਿਸ ਕਰਾਉਣੀ ਪੈਂਦੀ ਬਾਰ-ਬਾਰ, ਚੀਜ਼ਾਂ ਦੱਸਣੀਆਂ ਪੈਂਦੀਆਂ ਵਾਰ-ਵਾਰ।
ਹੂੰ। ਬਿਲਕੁਲ।
ਤੇ ਬੱਚੇ ਦੇ ਇੱਕ ਚੀਜ਼ ਪਿੱਛੇ ਪੰਦਰਾਂ ਸਵਾਲ ਹੁੰਦੇ ਆ, ਉਹਨਾਂ ਸਵਾਲਾਂ ਦੇ ਜਵਾਬ ਉਹਨੂੰ ਦੇਣੇ ਤੇ ਉਹਨੂੰ ਸੰਤੁਸ਼ਟ ਕਰਨਾ, ਤੇ ਉਹਦੇ ਲਈ ਤੁਹਾਡੇ 'ਚ ਪੇਸ਼ੈਂਸ ਬਹੁਤ ਚਾਹੀਦੀ ਹੈ।
ਹੂੰ। ਹੂੰ। ਬਹੁਤ ਬਹੁਤ।
ਤੇ ਤੇਗਬੀਰ ਦਾ ਤਾਂ ਇਹ ਹੈ ਕਿ ਇਹ ਸਵਾਲ ਪੁੱਛਦਾ ਹੀ ਬਹੁਤ ਹੈ।
ਹੂੰ
ਜਿਵੇਂ ਇਹਦੇ ਮਾਤਾ ਜੀ ਨੇ ਦੱਸਿਆ ਕਿ ਚੰਚਲ ਬਹੁਤ ਆ, ਇਹ ਤਾਂ ਟਰੈਕ ਕਰਦਾ ਵੀ ਖੇਡਦਾ ਆ, ਤੇ ਸਾਨੂੰ ਸਿਖਾਇਆ ਜਾਂਦਾ ਕਿ ਟਰੈਕਿੰਗ ਦੇ ਵਿੱਚ ਫੋਕਸ ਕਰਕੇ ਤੁਸੀਂ ਇਸ ਫਰੀਕੁਐਂਸੀ 'ਚ ਤੁਰਨਾ ਆ, ਤੁਰਨ ਦਾ ਇਹ ਢੰਗ ਹੈ।
ਹੂੰ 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 ਹੂੰ
ਇਹ ਤਾਂ ਕੁਝ ਵੀ ਉੱਥੇ ਫੋਲੋ ਹੀ ਨਹੀਂ ਕਰਦਾ।
ਹੂੰ
ਇਹਨੇ ਸੱਟ ਵੀ ਖਾਧੀ ਕਿਲੀਮੰਜਾਰੋ ਦੇ ਟਰੈਕ ਤੇ ਪਹਿਲੇ ਘੰਟੇ 'ਚ ਪੰਦਰਾਂ ਵੀਹ ਮਿੰਟਾਂ ਬਾਅਦ ਹੀ, ਤੇ ਬਹੁਤ ਬੁਰੇ ਤਰੀਕੇ ਡਿੱਗਿਆ, ਤੇ ਇੱਕ ਵਾਰ ਤਾਂ ਮੈਂ ਵੀ ਡਰ ਗਿਆ ਕਿ ਉਹ ਗੋਡਾ ਹੀ ਸੁੱਜ ਗਿਆ ਸੀ।
ਅੱਛਾ। ਅੱਛਾ। ਹੂੰ ਅੱਛਾ।
ਤੇ ਬੱਚੇ ਦੇ ਨਾਲ ਜਦੋਂ ਤੁਰਨਾ, ਉਹਦੇ ਤੋਂ ਬਾਅਦ ਮੈਨੂੰ ਹੋ ਗਿਆ ਕਿ ਅਗਲੇ ਮੈਨੂੰ ਮਾਨਸਿਕ ਤੌਰ ਤੇ ਉਦੋਂ ਹੀ ਫੈਸਲਾ ਹੋ ਗਿਆ ਕਿ ਇਹ ਤੁਰਦਾ ਪਿਆ ਆ, ਅਗਲੇ ਸੱਤ ਦਿਨ ਤਾਂ ਪਰਛਾਵੇਂ ਵਾਂਗੂ ਹੀ ਇਹਦੇ ਨਾਲ ਤੁਰਨਾ ਤੇ ਇਹਦੇ ਨਾਲ ਗੱਲਾਂ ਕਰਦੇ ਤੁਰਨਾ, ਇਹਨੂੰ ਇਲਤ ਕਰਨ ਨਹੀਂ ਦੇਣੀ।
ਹਾਂ। ਹਾਂ।
ਤੇ ਉਹ ਇਲਤ ਤਾਂ ਹੀ ਨਹੀਂ ਕਰੂਗਾ ਜੇ ਮੈਂ ਹਰ ਵੇਲੇ ਉਹਦੇ ਨਾਲ ਕਿਸੇ ਨਾ ਕਿਸੇ ਗੱਲ ਦੇ ਵਿੱਚ ਤੁਰਨਾ ਵੀ ਉਹਦੇ ਨਾਲ ਆ, ਉਹਦੇ ਮਨ ਨੂੰ ਵੀ ਸਮਝਣਾ, ਉਹਦੇ ਸਵਾਲਾਂ ਦੇ ਜਵਾਬ ਵੀ ਦੇਣੇ ਆ, ਤੇ ਉਹਨੂੰ ਮਾਨਸਿਕ ਤੌਰ ਤੇ ਹੱਲਾਸ਼ੇਰੀ ਦਿੰਦੇ ਰਹਿਣਾ, ਖਾਣ ਪੀਣ ਦਾ ਵੀ ਧਿਆਨ ਰੱਖਣਾ, ਭਾਵੇਂ ਪਿਆਸ ਲੱਗੇ ਨਾ ਲੱਗੇ ਹਰ ਪੰਦਰਾਂ ਮਿੰਟ ਬਾਅਦ ਉਹਨੂੰ ਪਾਣੀ ਪਿਲਾਉਣਾ, ਖਾਣ ਨੂੰ ਉਹਨੂੰ ਹਰ ਅੱਧੇ ਘੰਟੇ ਬਾਅਦ ਉਹਦੇ ਮੂੰਹ 'ਚ ਕੁਛ ਨਾ ਕੁਛ ਜਾਣਾ ਚਾਹੀਦਾ, ਉਹ ਨਹੀਂ ਵੀ ਖਾਂਦਾ।
ਹੂੰ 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 ਦੇਣਾ, ਹਾਂ। ਹੂੰ
ਤੇ ਤੁਸੀਂ ਇਹ ਇਹ ਸਮੇਂ ਦੇ ਦੌਰਾਨ ਨਾ ਬੱਚੇ ਨਾਲ ਧੱਕਾ ਨਹੀਂ ਕਰ ਸਕਦੇ, ਇੰਨਾ ਛੋਟਾ ਬੱਚਾ ਧੱਕਾ ਨਹੀਂ ਸਹਿੰਦਾ।
ਹੂੰ ਹੂੰ
ਤੁਸੀਂ ਇੱਕ ਵਾਰੀ ਕੋਈ ਚੀਜ਼ ਡਰਾ ਕੇ ਕਰ ਲਓਗੇ, ਦੋ ਵਾਰੀ ਕਰਾ ਲਓਗੇ, ਇਹ ਮੇਰਾ ਤਜਰਬਾ।
ਅੱਛਾ ਜੀ।
ਤੁਸੀਂ ਤੇ ਜਿਹੜਾ ਜਿੱਦਾਂ ਤੇਗਬੀਰ ਆ, ਇਹ ਬਹੁਤ ਐਡਮੈਂਟ ਹੈ, ਇਹਦੇ ਤੋਂ ਤੁਸੀਂ ਧੱਕੇ ਨਾਲ ਇੱਕ ਦੋ ਵਾਰ ਤਾਂ ਚੀਜ਼ ਕਰਾ ਲਓਗੇ, ਇੱਕ ਵਾਰੀ ਜਦੋਂ ਇਹਦੇ ਮੂੰਹੋਂ ਬਾਅਦ ਚ ਨਾ ਨਿਕਲ ਗਈ, ਫਿਰ ਤੁਸੀਂ ਧੱਕੇ ਨਾਲ ਨਹੀਂ ਇਹ ਤੋਂ ਕਰਾ ਸਕਦੇ, ਪਿਆਰ ਦੇ ਨਾਲ ਕਰਾ ਸਕਦੇ ਹੋ।
ਹੂੰ ਹੂੰ ਹੂੰ
ਤੇ ਮੈਂ ਦੁਬਾਰਾ ਗੱਲ ਉੱਥੇ ਹੀ ਆਉਂਦੀ ਹੈ ਕਿ ਮੈਨੂੰ ਆਪਣੇ ਆਪ 'ਚ ਜਿਹੜੀ ਸਭ ਤੋਂ ਵੱਡੀ ਚੇਂਜ ਲਿਆਉਣੀ ਪਈ ਉਹ ਪੇਸ਼ੈਂਸ, ਸਬਰ ਤੇ ਟਿਕਾ ਤੇ ਸਮਾਂ ਦੇਣਾ ਪਿਆ ਬਹੁਤ ਉਹਦੇ ਲਈ, ਹੈ ਨਾ, ਕਿ ਉਹਨੂੰ ਉਸ ਵੇਵ ਲੈਂਥ ਦੇ ਵਿੱਚ ਲਿਆਉਣਾ ਜਿੱਥੇ ਉਹ ਉਹਨੂੰ ਇੰਜੋਏ ਕਰੇ ਜੋ ਕਰਨ ਜਾ ਰਿਹਾ।
ਹਾਂ, ਸਬਰ। ਹੂੰ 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 ਬਿਲਕੁਲ।
ਤੇ ਉਹ ਕਰ ਵੀ ਇਸੇ ਕਰਕੇ ਗਿਆ ਕਿਉਂਕਿ ਉਹਨੇ ਸਾਰੇ ਇਵੈਂਟ ਨੂੰ ਇੰਜੋਏ ਕੀਤਾ।
ਬਿਲਕੁਲ।
ਉਹਨੂੰ ਇਸ ਚੀਜ਼ ਦਾ ਅੰਦਾਜ਼ਾ ਵੀ ਨਹੀਂ ਕਿ ਉਹ ਕੀ ਕਰਕੇ ਆਇਆ ਹੈ, ਪਰ ਉਹ ਕਰ ਤਾਂ ਹੀ ਗਿਆ ਕਿ ਉਹਨੇ ਬਹੁਤ ਜ਼ਿਆਦਾ ਆਨੰਦ ਜਿਹੇ ਵਿੱਚ ਹੀ ਕਰ ਗਿਆ ਉਹ ਚੀਜ਼।
ਹੂੰ ਹੂੰ ਬਿਲਕੁਲ। ਅੱਜ ਕੱਲ੍ਹ ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਉਹਦੇ ਪਹਿਲੇ ਵੀਹ ਕੁ ਮਿੰਟ 'ਚ ਸੱਟ ਲੱਗ ਗਈ, ਉੱਥੇ ਤੁਹਾਡਾ ਫੈਸਲਾ ਇਹ ਵੀ ਹੋ ਸਕਦਾ ਸੀ ਕਿ ਤੁਸੀਂ ਥੋੜ੍ਹੇ ਜਿਹੇ ਇਨਸਿਕਿਉਰ ਹੋ ਕੇ ਵਾਪਸ ਵੀ ਆ ਜਾਂਦੇ, ਜਾਂ ਫਿਰ ਉਹਨੂੰ ਉੱਥੇ ਤੋਂ ਉੱਥੇ ਤੱਕ ਤੁਸੀਂ ਲੈ ਕੇ ਹੀ ਨਾ ਜਾਂਦੇ, ਜਾਂ ਟਰੈਕਿੰਗ ਹੁੰਦੀ ਹੋਈ ਨਾ, ਕਿ ਅਗਰ ਤੁਸੀਂ ਉਹਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਟੈਕਟਿਵ ਹੁੰਦੇ। ਪਰ ਮੈਨੂੰ ਲੱਗਦਾ ਕਿ ਇਨਕਲੂਡਿੰਗ ਮੀ ਕਿ ਨੱਬੇ ਪਰਸੈਂਟ ਜਾਂ ਪਚਾਨਵੇਂ ਪਰਸੈਂਟ ਮਾਪੇ ਇੱਦਾਂ ਦੇ ਨੇ ਜਿਹੜੇ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਟੈਕਟਿਵ ਨੇ। ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀਗੇ ਤਾਂ ਉਹ ਭਾਜੀ ਕਹਿੰਦੇ ਆਪਣੀ ਬੇਟੀ ਨੂੰ, ਕਹਿੰਦੇ ਕਿ ਮੈਂ ਜਦੋਂ ਦਸ ਸਾਲ ਦਾ ਸੀ ਨਾ, ਮੈਂ ਪਟਿਆਲੇ ਤੋਂ ਪਿੰਡ ਇਕੱਲਾ ਬੱਸ ਚੜ੍ਹ ਕੇ ਚਲੇ ਜਾਂਦਾ ਸੀ, ਪਰ ਮੈਂ ਤੈਨੂੰ ਨਹੀਂ ਭੇਜ ਸਕਦਾ।
ਹੂੰ
ਮੈਂ ਜਦੋਂ ਸੋਚਦੀ ਹਾਂ ਕਿ ਜਦੋਂ ਅਸੀਂ ਛੋਟੇ ਸੀਗੇ ਨਾ, ਅਸੀਂ ਥੜਿਆਂ ਦੇ ਉੱਪਰ ਪੈਰ ਧਰ ਕੇ ਕੋਠੇ 'ਤੇ ਚੜ੍ਹ ਜਾਣਾ, ਤੇ ਜਦੋਂ ਕਣਕ ਆਈ ਹੁੰਦੀ ਸੀਗੀ ਤਾਂ ਅਸੀਂ ਵਿਹੜੇ ਦੇ ਕਣਕ ਦੇ ਢੇਰ 'ਤੇ ਕੋਠੇ ਤੋਂ ਚੜ੍ਹ ਕੇ ਛਾਲਾਂ ਮਾਰਨੀਆਂ, ਕੋਈ ਨਹੀਂ ਸੀ ਰੋਕਦਾ ਹੁੰਦਾ।
ਛਾਲ ਮਾਰਨੇ।
ਕਦੇ ਕਈ ਵਾਰ ਕੰਨ 'ਚ ਨੱਕ 'ਚ ਦਾਣਾ ਵੀ ਚਲੇ ਜਾਂਦਾ ਸੀਗਾ, ਹੈ ਨਾ, ਤੇ ਮਾੜਾ ਮੋਟਾ ਗਾਲਾਂ ਗੂਲਾਂ ਖਾ ਕੇ ਫਿਰ ਫਿਰ ਦੂਜੇ ਦਿਨ ਉੱਥੋਂ ਹੀ ਫੇਰ ਛਾਲ ਮਾਰਨੀ ਨਾ।
ਹੂੰ
ਅੱਜ ਕੱਲ੍ਹ ਜੇ ਨਿਆਣਾ ਬੈੱਡ ਤੇ ਵੀ ਜੰਪ ਕਰ ਤਾਂ ਉਹਨੂੰ ਦਸ ਜਾਣੇ ਭੱਜੇ ਆਉਂਦੇ ਨੇਗੇ, ਜਿੰਨੇ ਜੀ ਘਰ 'ਚ ਨੇਗੇ, ਡਿੱਗ ਨਾ ਪਈ, ਡਿੱਗ ਨਾ ਪਈ, ਹੈ ਨਾ। ਅਸੀਂ ਇੰਨੇ ਪ੍ਰੋਟੈਕਟਿਵ ਹੋ ਗਏ ਨਿਆਣਿਆਂ ਨੂੰ ਲੈ ਕੇ। ਸੋ ਖਾਸ ਤੌਰ ਤੇ ਮਾਵਾਂ ਜ਼ਿਆਦਾ ਹੁੰਦੀਆਂ ਨੇ। ਸੋ ਭੈਣ ਜੀ, ਤੁਹਾਨੂੰ ਕੀ ਲੱਗਦਾ ਇੱਕ ਬਤੌਰ ਡਾਕਟਰ ਹੋਣ ਦੇ ਨਾ ਨਾਤੇ ਵੀ ਐਂਡ ਮਦਰ ਹੋਣ ਦੇ ਨਾਤੇ ਵੀ ਕਿ ਸਾਨੂੰ ਬੱਚਿਆਂ ਨੂੰ ਲੈ ਕੇ ਇੰਨੇ ਜ਼ਿਆਦਾ ਪ੍ਰੋਟੈਕਟਿਵ ਹੋਣ ਦੀ ਲੋੜ ਹੈ?
ਅਮ ਜਿੱਦਾਂ ਮੇਰੀ ਭੈਣ, ਸਿਸਟਰ ਇਨ ਲਾ ਕੈਨੇਡਾ ਰਹਿੰਦੇ ਆ ਤੇ ਉਹ ਮੈਨੂੰ ਕਹਿਣਗੇ ਕਿ ਤੁਸੀਂ ਨਾ ਇੱਥੋਂ ਐਂਟੀਬਾਇਓਟਿਕਸ ਭੇਜਿਓ, ਮਿਲਦੀਆਂ ਨਹੀਂ ਉੱਥੇ।
ਹੂੰ ਹਾਂਜੀ।
ਉਹ ਲੋਕ ਬਹੁਤਾ ਯਕੀਨ ਨਹੀਂ ਰੱਖਦੇ।
ਹੂੰ
ਅਸੀਂ ਤਾਂ ਛਿੱਕ ਵੀ ਆਏ ਤਾਂ I think doctor ਕੋਲ ਜਾਣ ਦੀ ਤਾਂ ਲੋੜ ਨਹੀਂ ਹੈ, ਇੱਥੋਂ ਕੈਮਿਸਟ ਤੋਂ ਹੀ ਤੁਹਾਨੂੰ ਦਵਾਈ ਮਿਲ ਜਾਣੀ।
ਹੂੰ ਹੂੰ
ਆਪਣੇ ਨਾ ਸਾਡੇ ਇੱਕ ਸੈੱਲ ਹੁੰਦੇ ਆ, W B Cs, white blood cells, ਜੋ ਸਾਡੇ ਸੋਲਜਰਸ ਆ, ਤੇ ਉਹਨਾਂ ਨੇ ਸਾਡੀ ਇਮਿਊਨਿਟੀ ਬੈਟਰ ਕਰਨੀ ਹੈ।
ਹੂੰ
ਕੰਮ ਤਾਂ ਕਰਨ ਨਹੀਂ ਦਿੰਦੇ ਅਸੀਂ ਉਹਨਾਂ ਨੂੰ ਕਿ ਕੁਛ ਹੋਇਆ ਨਹੀਂ ਤੇ ਆਪਾਂ ਉਸ ਨਾਲ ਦੇ ਨਾਲ ਲੈ ਲਈ ਤੇ ਦਵਾਈ ਲੈ ਲਈ।
ਅੱਛਾ। ਹੂੰ ਦਵਾਈ ਲੈ ਲਈ ਜਾਂ ਹਾਂ।
ਤੇ ਇੱਕ ਡਾਕਟਰ ਹੋਣ ਦੇ ਨਾਤੇ ਹਾਂ, ਜਦੋਂ ਇਹ ਗਏ ਤਾਂ ਮੈਂ ਕਿੱਟ ਪੂਰੀ ਤਿਆਰ ਕਰਕੇ ਦਿੱਤੀ।
ਹੂੰ, ਉਹ ਚਲੋ ਹਾਂ, ਸੇਫਟੀ, ਹਾਂ।
ਹਰ ਉਹ ਬਿਮਾਰੀ ਜੋ ਮੈਂ ਸੋਚ ਸਕਦੀ ਸੀ ਕਿ ਇੱਥੇ ਇਹਨਾਂ ਨੂੰ ਇਹ ਹੋ ਸਕਦਾ ਆ, ਤੇ ਬਗ ਬਾਈਟ ਤੋਂ ਲੈ ਕੇ ਲਾਈਕ ਐਕਸ ਵਾਈ ਜ਼ੈਡ ਜੋ ਵੀ ਮੈਂ ਕੁਝ ਸੋਚਿਆ, ਮੈਂ ਆਪਣੇ ਦੋਸਤਾਂ ਨਾਲ ਗੱਲ ਕੀਤਾ, ਮੈਂ ਪ੍ਰਿਪੇਅਰ ਕਰਕੇ ਭੇਜਿਆ।
ਹੂੰ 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 ਹੂੰ
ਬਟ ਉਹ ਇਹੀ ਹੈ ਕਿ ਪ੍ਰੈਪਰੇਸ਼ਨ ਸੀਗੀ ਕਿ ਜੇ ਹੋਇਆ ਤਾਂ ਇਹ।
ਹਾਂ। ਹੂੰ
ਬਟ ਮੈਨੂੰ ਲੱਗਦਾ ਹੈ ਕਿ ਨਿੱਕੀ ਮੋਟੀ ਸੱਟ ਦੀ ਤਾਂ ਪਰਵਾਹ ਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਨੂੰ ਨਹੀਂ ਯਾਦ ਭੈਣ ਜੀ ਕਿ ਮੇਰੇ ਕੋਈ ਪੀਡੀਆਟ੍ਰੀਸ਼ੀਅਨ ਸੀਗਾ ਕਿ ਮੇਰੀ ਮਦਰ ਮੈਨੂੰ ਕਿਸੇ ਡਾਕਟਰ ਕੋਲ ਲੈ ਕੇ ਗਏ ਹੋਣ, ਤੇ ਮੇਰੀ ਸੁਰਤ ਵਿੱਚ ਵੀ ਨਹੀਂ ਹੈ।
ਹੂੰ ਹੂੰ ਅੱਜ ਕੱਲ੍ਹ ਹਰ ਬੱਚੇ ਦੇ ਆ। ਬਿਲਕੁਲ।
ਮੈਨੂੰ ਲੱਗਦਾ ਕਿ ਸਾਨੂੰ ਹਰ ਨਿੱਕੀ ਬਿਮਾਰੀ ਓੜ ਪੋੜ ਨਾਲ ਘਰ ਦੇ ਠੀਕ ਕਰ ਦਿੰਦੇ ਸੀ ਤੇ ਅਸੀਂ ਠੀਕ ਹੋ ਜਾਂਦੇ ਸੀ।
ਹੂੰ, ਠੀਕ ਕਰ ਦਿੰਦੇ ਸੀ, ਹੋ ਵੀ ਜਾਂਦੇ ਸੀ।
ਮੇਰੇ ਮਦਰ ਇਨ ਲਾ ਨੇ ਕਹਿਣਾ ਕਿ ਮਨਪ੍ਰੀਤ, ਇੰਨੇ ਇੰਜੈਕਸ਼ਨ ਲੱਗਦੇ ਫੇਰ ਇਹਨਾਂ ਇੰਨੇ ਬਿਮਾਰ ਕਿਉਂ ਹੁੰਦੇ ਆ, ਕਿ ਪਹਿਲਾਂ ਤਾਂ ਕੋਈ ਇੰਨੀ ਵੈਕਸੀਨੇਸ਼ਨ ਨਹੀਂ ਸੀਗੀ, ਹੁਣ ਇਹੋ ਜਿਹਾ ਕੀ ਬਦਲ ਗਿਆ ਹੈ ਕਿ ਇੰਨੇ ਟੀਕਾਕਰਨ ਤੋਂ ਬਾਅਦ ਫੇਰ ਇਹਨਾਂ ਨੂੰ ਫਲੂ ਹੋਇਆ ਹੁੰਦਾ, ਤੂੰ ਹਰ ਸਾਲ ਤਾਂ ਇਹਨਾਂ ਦੇ ਫਲੂ ਦਾ ਟੀਕਾ ਲਵਾਉਂਦੀ ਹੈ।
ਹੂੰ ਹਾਂਜੀ। ਹੂੰ ਹੂੰ ਹੂੰ
ਫਿਰ ਮੈਨੂੰ ਐਂ ਲੱਗਦਾ ਹੈ ਕਿ ਸਾਡੀ ਇਮਿਊਨਿਟੀ ਖਤਮ ਹੋ ਗਈ ਹੈ,
ਹਾਂ,
ਇਮਿਊਨਿਟੀ ਫਿਜ਼ੀਕਲ ਵੀ ਤੇ ਮੈਂਟਲੀ ਵੀ।
ਫਿਜ਼ੀਕਲੀ ਮੈਂਟਲੀ ਵੀ ਖਤਮ ਹੋ ਗਈ ਹੈ।
ਮੈਂਟਲੀ ਵੀ, ਹਾਂ।
ਅਸੀਂ ਆਹ ਜਿਹੜੀ ਪ੍ਰੋਟੈਕਸ਼ਨ ਵਾਲੀ ਹੈ, ਅਸੀਂ ਉਹ ਮੈਂਟਲ ਇਮਿਊਨਿਟੀ ਦਾ ਜ਼ਿਆਦਾ ਆ।
ਹੂੰ
ਅਸੀਂ ਬੱਚਿਆਂ ਨੂੰ ਕਿਸੇ ਕਠਾਲੀ ਵਿੱਚ ਢਾਲਣਾ ਹੀ ਨਹੀਂ ਚਾਹੁੰਦੇ, ਸੰਘਰਸ਼ ਵਾਲੀ ਖਾਸ ਕਰਕੇ।
ਹੂੰ ਹੂੰ
ਅਸੀਂ ਉਹਨਾਂ ਨੂੰ ਸਟਰਗਲ ਕਰਦੇ ਦੇਖ ਹੀ ਨਹੀਂ ਸਕਦੇ, ਬਰਦਾਸ਼ਤ ਦਾ ਮਾਦਾ ਖਤਮ ਹੋ ਗਿਆ।
ਹੂੰ ਹੂੰ
ਉਹਦਾ ਕਿਤੇ ਨਾ ਕਿਤੇ ਕਾਰਨ ਇਹ ਆ ਕਿ ਅਸੀਂ ਕੰਫਰਟ ਜ਼ੋਨ 'ਚ ਆਪ ਵੀ ਬਹੁਤ ਆ ਗਏ ਹਾਂ ਅਤੇ ਅਸੀਂ ਬੱਚਿਆਂ ਨੂੰ ਵੀ ਬਹੁਤ ਕੰਫਰਟ ਜ਼ੋਨ 'ਚ ਹੀ ਰੱਖਣਾ ਚਾਹੁੰਦੇ ਹਾਂ।
ਹੂੰ ਬਿਲਕੁਲ। ਹੂੰ
ਮੈਂ ਸ਼ੁਰੂ 'ਚ ਜਿੱਦਾਂ ਕਹਿ ਰਹੀ ਸੀ ਨਾ ਕਿ ਅਸੀਂ ਹੁਣ ਬੱਚਿਆਂ ਦੇ ਚੌਂਕੀਦਾਰ ਬਣ ਗਏ ਕਿ ਇਹਨੂੰ ਆ ਨਾ ਲੱਗੇ, ਇਹਨੂੰ ਆ ਨਾ ਲੱਗੇ।
ਹੂੰ
ਮੈਨੂੰ ਲੱਗਦਾ ਹੁਣ ਇੰਨੀਆਂ ਜ਼ਿਆਦਾ ਮੈਂਟਲ ਪ੍ਰੋਬਲਮਸ ਆ ਵੀ ਇਸੇ ਲਈ ਗਈਆਂ ਕਿ ਉਹ ਇੱਕੋ ਦਮ ਜਦੋਂ ਦੁਨੀਆ 'ਚ ਆਉਂਦੇ ਤਾਂ ਉਹ ਧੱਕਾ ਖਾਂਦੇ ਕਿ ਆਹ ਕੀ ਹੋਇਆ।
ਹੂੰ
ਤੇ ਸਾਨੂੰ ਮੈਨੂੰ ਲੱਗਦਾ ਕਿ ਸਾਡੀ ਟੀਚਰ ਨੇ ਸਾਨੂੰ ਕੁੱਟ ਦਿੱਤਾ ਤੇ ਸਾਡੇ ਮਾਪੇ ਤੱਕ ਕਦੀ ਪਹੁੰਚੀ ਨਹੀਂ ਸੀ। ਹੁਣ ਆਈ ਥਿੰਕ ਇੰਨਾ ਹੱਕ ਵੀ ਨਹੀਂ ਹੈ ਟੀਚਰਸ ਨੂੰ ਵੀ ਕਿ ਉਹ ਬੱਚਿਆਂ ਨੂੰ ਕੁੱਟ ਸਕਣ, ਘੂਰ ਵੀ ਨਹੀਂ।
ਹੂੰ। ਕਿਉਂ ਕੁ ਅ, ਘੂਰ ਵੀ ਨਹੀਂ ਸਕਦੇ, ਕੁੱਟਣਾ ਤਾਂ ਬਹੁਤ ਦੂਰ ਦੀ ਗੱਲ ਆ।
ਤੇ ਇਹ ਕਿਤੇ ਨਾ ਕਿਤੇ ਪ੍ਰੋਬਲਮੈਟਿਕ ਹੈ।
ਬਿਲਕੁਲ, ਹੂੰ।
ਅਸੀਂ ਆਪਣੇ ਬੱਚਿਆਂ ਲਈ ਆਪ ਪ੍ਰੋਬਲਮ ਕ੍ਰੀਏਟ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਮੈਂਟਲੀ, ਫਿਜ਼ੀਕਲੀ ਵੀਕ ਕਰ ਰਹੇ ਹਾਂ।
ਹੂੰ। ਹੂੰ।
ਸਾਨੂੰ ਇਹ ਲੱਗਦਾ ਆ ਕਿ ਆਪਾਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹਾਂ।
ਮੈਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਆਪਾਂ ਲਾਈਕ ਉਹਨਾਂ ਨੂੰ ਚੰਗੀ ਲਾਈਫ ਦੇ ਰਹੇ ਹਾਂ, ਪਰ ਮੈਨੂੰ ਇਹ ਲੱਗਦਾ ਕਿ ਅਸੀਂ ਉਹਨਾਂ ਨੂੰ ਇੱਕ ਦਲਦਲ 'ਚ ਧੱਕ ਰਹੇ ਹਾਂ ਤੇ ਉੱਥੋਂ
ਹੂੰ। ਹਾਂ, ਐਂਡ ਇੰਨੇ ਪ੍ਰੋਟੈਕਟਿਵ ਇਨਵਾਇਰਨਮੈਂਟ ਦੇ ਵਿੱਚ ਬੱਚਾ ਮੈਨੂੰ ਲੱਗਦਾ ਨਹੀਂਗਾ ਕਿ ਫਿਰ ਜੇ ਅੱਗੇ ਜਾ ਕੇ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਸਮਾਂ, ਕੋਈ ਸਥਿਤੀ ਬਣਦੀ ਆ ਕਿ ਉਹ ਲੜ ਸਕਦਾ।
ਲੜ ਸਕਦਾ।
ਜਿਵੇਂ ਛੋਟੇ-ਛੋਟੇ ਐਗਜ਼ਾਮਪਲਸ ਨੇ ਆਪਣੇ 'ਚ, ਮੈਂ ਕਹਿੰਦੀ ਹਾਂ ਕੋਈ ਵੀ ਨਹੀਂ ਹੋਊਗਾ ਜਿਹਨੇ ਸਾਈਕਲ ਸਿੱਖਣ ਲੱਗੇ ਗੋਡੇ ਨਾ ਭਨਾਏ ਹੋਣ ਜਾਂ ਛਿਲਾਏ ਨਾ ਹੋਣ, ਹੈ ਨਾ?
ਬਿਲਕੁਲ
ਹੁਣ ਅੱਜ ਕੱਲ੍ਹ ਬੱਚੇ ਦੇ ਸਾਈਕਲ ਬਾਅਦ 'ਚੋਂ ਆਪਾਂ ਉਹਨੂੰ ਬਿਠਾਉਂਦੇ ਹਾਂ ਕਾਠੀ 'ਤੇ, ਪਹਿਲਾਂ ਉਹਦੇ ਅਸੀਂ ਨੀ ਕੈਪ ਪਾ ਦਿੰਦੇ ਹਾਂ। ਚਲੋ ਠੀਕ ਆ, ਸੇਫਟੀ ਬਹੁਤ ਜ਼ਰੂਰੀ ਆ, ਤੁਸੀਂ ਉਹਨੂੰ ਹੈਲਮਟ ਬਾਰੇ ਦੱਸ ਸਕਦੇ ਹੋ ਕਿ ਸਾਡੇ ਲਈ ਕਿਉਂ ਜ਼ਰੂਰੀ ਆ, ਸੇਫਟੀ ਬਹੁਤ ਜ਼ਰੂਰੀ ਆ। ਐਕਸੀਡੈਂਟਲੀ ਅਗਰ ਉਹਦੇ ਸੱਟ ਲੱਗ ਵੀ ਗਈ ਤਾਂ ਤੁਸੀਂ ਉਹਨੂੰ ਇਸ ਚੀਜ਼ ਲਈ ਵੀ ਪ੍ਰਿਪੇਅਰ ਕਰੋ ਕਿ ਸੱਟ ਲੱਗ ਸਕਦੀ ਆ, ਹੈ ਨਾ?
ਗਈ ਹੈ। ਯੈਸ,
ਐਂਡ ਉਹਦੇ ਨਾਲ ਤੁਸੀਂ ਡੀਲ ਕਿਵੇਂ ਕਰਨਾ ਆ,
ਐਗਜ਼ੈਕਟਲੀ।
ਐਗਜ਼
ਮਤਲਬ ਕਿ ਪ੍ਰੋਬਲਮਸ ਤਾਂ ਆਉਣੀਆਂ ਹੀ ਆ, ਬਟ ਆਪਾਂ ਐਜ਼ ਅ ਪੇਰੈਂਟ ਸਾਡਾ ਫਰਜ਼ ਕੀ ਹੈ?
ਹੈ ਨਾ? ਹਾਂ।
ਸਾਡਾ ਫਰਜ਼ ਮੈਨੂੰ ਇਹ ਲੱਗਦਾ ਹੈ ਕਿ ਐਜ਼ ਅ ਪੇਰੈਂਟ ਮੇਰਾ ਫਰਜ਼ ਇਹ ਨਹੀਂ ਹੈ ਕਿ ਮੈਂ ਆਪਣੇ ਬੱਚੇ ਨੂੰ ਖੁਸ਼ ਕਰਨਾ।
ਹੂੰ।
ਮੈਂ ਇੱਥੇ ਖੁਸ਼ ਕਰਨ ਲਈ ਉਹਨੂੰ ਪੈਦਾ ਨਹੀਂ ਕੀਤਾ।
ਹੂੰ।
ਮੇਰਾ ਫਰਜ਼ ਇਹ ਆ ਕਿ ਮੈਂ ਉਹਨੂੰ ਇੱਕ ਚੰਗਾ ਹਿਊਮਨ, ਇੱਕ ਸਮਾਜ ਵਿੱਚ ਕਿੱਦਾਂ ਰਹਿਣਾ ਆ, ਪ੍ਰੋਬਲਮਸ ਨੂੰ ਕਿੱਦਾਂ ਫੇਸ ਕਰਨਾ, ਮੈਂ ਉਹਦੇ ਲਈ ਪ੍ਰਿਪੇਅਰ ਕਰਨਾ, ਨਾ ਕਿ ਮੈਂ ਕਿ ਉਹ ਦਿਨ ਤੋਂ ਰਾਤ ਤੱਕ ਉਹ ਮੇਰੇ ਤੋਂ ਖੁਸ਼ ਹੀ ਰਹੇ।
ਬਿਲਕੁਲ। ਕਿੱਧਰ ਰਹਿਣਾ, ਹਾਂ। ਹੂੰ।
ਅਸੀਂ ਆਪਣੇ ਮਾਪੇ ਤੋਂ ਬਿਲਕੁਲ ਖੁਸ਼ ਨਹੀਂ ਸੀ ਹੁੰਦੇ ਕਿ ਹੁਣ ਅਸੀਂ ਡੈਡੀ ਤੋਂ ਕਿੰਨਾ ਡਰ ਲੱਗਦਾ ਹੁੰਦਾ ਸੀ ਹਰ ਗੱਲ ਮੈਨੂੰ ਇੱਕ
ਹੂੰ। ਹਰ ਗੱਲ ਤੇ ਰੋਕਦੇ ਨੇ, ਹਰ ਗੱਲ ਤੇ ਘੂਰਦੇ ਨੇ, ਪਰ ਹੁਣ ਸਾਡੇ ਲਈ ਉਹੀ ਆਈਡੀਅਲ ਫਿਗਰ ਨੇ,
ਬਿਲਕੁਲ,
ਆਈਡੀਅਲ ਫਿਗਰ
ਹੈ ਨਾ?
ਐਗਜ਼ੈਕਟਲੀ।
ਕਿ ਸਾਨੂੰ ਐਂ ਲੱਗਦਾ, ਮੈਨੂੰ ਐਂ ਲੱਗਦਾ ਕਿ ਮੈਂ ਆਪਣੇ ਬਿਲਕੁਲ ਮੰਮਾ ਵਰਗੀ ਬਣਾ, ਮੈਂ ਆਪਣੇ ਪਾਪਾ ਵਰਗੀ ਬਣਾ, ਹੈ ਨਾ? ਕਿ ਉਹਨਾਂ ਦੇ ਹਰ ਕੋਈ ਬੰਦਾ ਕਹਿੰਦਾ ਕਿ ਉਹ ਕਿੰਨੇ ਮਿਹਨਤੀ ਨੇ, ਕਿ ਕਿੰਨੇ ਚੰਗੇ ਇਨਸਾਨ ਨੇ, ਜਾਂ ਉਹਨਾਂ ਦੀ ਪਿੱਠ ਪਿੱਛੇ ਕਿੰਨੇ ਲੋਕੀ ਕਹਾਣੀਆਂ ਦੱਸਦੇ ਨੇ ਕਿ ਸਾਡਾ ਉਹਨਾਂ ਨੇ ਇਸ ਵੇਲੇ ਸਾਥ ਦਿੱਤਾ, ਸਾਡੀ ਹੈਲਪ ਕੀਤੀ ਨਾ।
ਕਿੰਨੇ ਸਾਥ ਦਿੱਤਾ।
ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਵੀ ਇਹਨਾਂ ਵਰਗੇ ਹੀ ਬਣਨਾ ਆ।
ਤੇ ਉਹ ਕਦੀ ਸਾਡੇ ਲਈ ਉਹਨਾਂ ਨੇ ਇਹ ਨਹੀਂ ਸੋਚਿਆ ਹੋਣਾ ਕਿ ਮੈਂ ਇਹਦੇ ਲਈ ਇੱਕ ਬਹੁਤ ਬਹੁਤ ਖੁਸ਼ ਕਰਨਾ ਆਪਣੇ ਬੱਚਿਆਂ ਨੂੰ ਕਿ ਮੈਂ ਅੱਜ ਗਿਆ ਤੇ ਅੱਜ ਮੈਂ ਆਹ ਗਿਫਟ ਲੈ ਕੇ ਜਾਣਾ, ਜਾਂ ਜਦੋਂ ਮੇਰਾ ਸ਼ਾਮ ਨੂੰ ਬੱਚਾ ਵੇਟ ਕਰੇ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਹੈ ਕਿ ਅਸੀਂ ਟੀਵੀ ਦੇਖਦੇ ਹੁੰਦੇ ਸੀ ਤੇ ਸਾਡੇ ਪਾਪਾ ਜੀ ਨੇ ਆ ਕੇ ਬਟਨ ਬੰਦ, ਪੁੱਛਣਾ ਨਹੀਂ ਕਿ ਤੁਸੀਂ ਦੇਖ ਕੀ ਰਹੇ ਹੋ, ਬਸ ਹੋ ਗਿਆ ਟੀਵੀ ਖਤਮ।
ਬਿਲਕੁਲ। <laughs> ਹੂੰ।
ਤੇ ਉਹ ਮਤਲਬ ਇੱਕ ਰੋਬ ਹੁੰਦਾ ਸੀਗਾ ਦਾਦਾ ਜੀ ਦੀ।
ਹੂੰ।
ਮੈਨੂੰ ਅੱਜ ਵੀ ਯਾਦ ਹੈ ਕਿ ਜੇ ਖੁੰਡੇ ਦੀ ਆਵਾਜ਼ ਆ ਗਈ ਤਾਂ ਸਾਡਾ ਸਾਰਾ ਕੁਝ ਬੰਦ ਹੋ ਜਾਂਦਾ ਸੀ, ਇਹ ਡਰ ਲੱਗਦਾ ਹੁੰਦਾ ਸੀ।
ਹਾਂ, ਬਿਲਕੁਲ।
ਬਟ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਅੱਜ ਕਿਤੇ ਕੰਮ ਆ ਰਹੀਆਂ। ਹੁਣ ਮੈਨੂੰ ਨਾ ਬਹੁਤ ਸਾਰੀਆਂ ਪੇਰੈਂਟਿੰਗ you know videos ਹੈ, ਬੱਚਿਆਂ ਨੂੰ ਕੁੱਟਣਾ ਨਹੀਂ ਚਾਹੀਦਾ, ਬੱਚਿਆਂ ਨੂੰ ਆਹ ਨਹੀਂ ਕਰਨਾ ਚਾਹੀਦਾ।
ਹੂੰ। ਹਾਂ।
ਮੈਨੂੰ ਲੱਗਦਾ ਕਿ ਉਹ ਪਤਾ ਨਹੀਂ ਕਿਹੜੇ ਸਮਿਆਂ ਦੀ ਗੱਲ ਕਰ ਰਹੇ ਆ, ਉਹ ਕਿੱਦਾਂ ਦੀਆਂ ਗੱਲਾਂ ਕਰ ਰਹੇ ਆ, ਮਤਲਬ ਮੈਂ ਅਗਰੀ ਨਹੀਂ ਕਰਦੀ ਉਹਨਾਂ ਦੇ ਨਾਲ।
ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਹਰ ਕਲਚਰ ਡਿਫਰੈਂਟ ਆ, ਕਿ ਹੁਣ ਤੁਸੀਂ ਯੂਰੋਪੀਅਨ ਕਲਚਰ ਜਾਂ ਵੈਸਟਰਨ ਕਲਚਰ ਆ, ਉੱਥੋਂ ਦੇ ਹਿਸਾਬ ਕਿਤਾਬ ਡਿਫਰੈਂਟ ਆ।
ਹੂੰ ਹੂੰ ਬਿਲਕੁਲ ਹਾਂ।
ਉਹਨਾਂ ਦੇ ਮਾਪੇ ਨੇ ਨਾਲ ਨਹੀਂ ਰਹਿਣਾ ਉਹਨਾਂ ਦੇ, ਕਿਉਂਕਿ ਭੈਣ ਜੀ ਉਹ ਤਾਂ ਪਹਿਲੇ ਦਿਨ ਤੋਂ ਅਲੱਗ ਸੀਟ ਤੇ ਆਉਂਦੇ ਆ।
ਹੂੰ ਹੂੰ ਹੂੰ
ਉਹ ਉਹਨਾਂ ਨੇ ਕੁਛ ਘੰਟੇ ਅਲੱਗ ਸੀਟ ਤੇ ਉਹ ਸੌਂਦੇ ਅਲੱਗ ਹੈ, ਕਿ ਉਹਨਾਂ ਦੇ ਮਾਪੇ ਨੇ ਤਾਂ ਓਲਡ ਕੇਅਰ ਹੋਮ 'ਚ ਰਹਿਣਾ, ਜਦ ਕਿ ਸਾਡੇ ਇੱਥੇ ਤਾਂ ਮੈਨੂੰ ਲੱਗਦਾ ਗੋਦ 'ਚ ਪਾਲ ਪਾਲ ਕੇ ਕਿ ਉਹ ਨਿੱਘ ਦਾ ਅਹਿਸਾਸ ਦਵਾਉਣਾ, ਉਹ ਆਪਣਾ ਹਮੇਸ਼ਾ ਸਾਡੇ ਨਾਲ ਰਹਿਣੀ ਹੈ।
ਅਲੱਗ ਸੀਟ ਤੇ ਆਉਂਦੇ ਨੇ, ਇੱਕ ਦਿਨ ਦਾ ਬੱਚਾ ਜਾਂ ਕੁਛ ਘੰਟਿਆਂ ਦਾ ਬੱਚਾ ਅਲੱਗ ਸੌਂਦਾ। ਹਾਂ, ਬਿਲਕੁਲ ਹਾਂ। ਹੂੰ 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 ਹੂੰ
ਇਸੇ ਲਈ ਸਾਨੂੰ ਆਪਣੇ ਮਾਪੇ ਲਈ ਇੰਨਾ ਚਾਅ ਰਹਿੰਦਾ ਤੇ ਉਹਨਾਂ ਨੂੰ ਬੱਚਿਆਂ ਲਈ।
ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਕਿ ਤੁਹਾਡੀ ਦਾਦੀ ਪੜਦਾਦੀ ਉਹਨੂੰ ਵੀ ਚਿੰਤਾ ਰਹਿੰਦੀ ਹੋਣੀ ਹੈ ਕਿ ਤੂੰ ਖਾ ਲਿਆ, ਤੂੰ ਪੀ ਲਿਆ, ਤੂੰ ਆਹ ਕਰ ਲਿਆ, ਕਿ ਤੁਸੀਂ ਬਾਹਰ ਦੇਖੋਗੇ ਤਾਂ ਇਹ ਸਾਰਾ ਕੁਝ ਤੁਹਾਨੂੰ ਨਹੀਂ ਮਿਲ ਸਕਦਾ।
ਹੂੰ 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 ਨਹੀਂ ਹੈਗਾ, ਸਹੀ ਗੱਲ।
ਸੋ ਉਹਨਾਂ ਦੀਆਂ ਪੇਰੈਂਟਿੰਗ ਗਾਈਡਸ, ਉਹਨਾਂ ਦੀਆਂ ਕਿਤਾਬਾਂ ਉਹ ਸਾਡੇ ਲਈ ਨਹੀਂ ਬਣੀਆਂ।
ਇਹ ਨਿਰਭਰ ਕਰਦਾ ਆ ਕਿ ਅਸੀਂ ਆਪਣੇ ਆਈਡੀਅਲ ਮੰਨਦੇ ਕਿ ਇਹਨਾਂ ਨੂੰ ਆ ਤੇ ਅਸੀਂ ਆਪਣੇ ਇਤਿਹਾਸ ਤੋਂ ਤੇ ਆਪਣੇ ਕਲਚਰ ਤੋਂ ਜਾਣੂ ਕਿੰਨੇ ਆ।
ਹੂੰ ਹੂੰ ਹੂੰ
ਤੁਸੀਂ ਸੇਧ ਲੈ ਕਿਹਦੇ ਤੋਂ ਰਹੇ ਹੋ?
ਬਿਲਕੁਲ।
ਜਦੋਂ ਮਨਪ੍ਰੀਤ ਨੇ ਕਿਹਾ ਕਿ ਜੇ ਹੁਣ ਜੰਮੇ ਅਸੀਂ ਪੰਜਾਬ 'ਚ, ਪਲਦੇ ਅਸੀਂ ਪੰਜਾਬ 'ਚ ਹਾਂ, ਅਸੀਂ ਪੈਰੈਂਟਿੰਗ ਸਕਿੱਲਸ ਲੈ ਕੇ ਉਹਨਾਂ ਤੋਂ ਆਈਏ ਜਿਨ੍ਹਾਂ ਦਾ ਸੋਸ਼ਲ ਸਟਰਕਚਰ ਕਲੈਪਸ ਹੋ ਚੁੱਕਾ, ਜਿਨ੍ਹਾਂ ਦੇ ਕੋਈ ਸੋਸ਼ਲ ਕਨੈਕਸ਼ਨ ਹੈ ਹੀ ਨਹੀਂ ਨਾ ਤੁਹਾਡੇ ਕੋਲ।
ਹੂੰ ਹੂੰ ਬਿਲਕੁਲ ਸਹੀ ਗੱਲ ਆ। ਹੂੰ ਹੂੰ
ਉਹ ਮੁਲਕ ਜਿਨ੍ਹਾਂ ਦੇ ਵਿੱਚ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਪਰਮਿਸ਼ਨ ਲੈ ਕੇ, ਅਪਾਇੰਟਮੈਂਟ ਲੈ ਕੇ ਮਿਲਦੇ ਹੋ, ਰੋਟੀ 'ਤੇ ਇਕੱਠੇ ਹੁੰਦੇ ਹੋ, ਸਪੈਸ਼ਲ ਕਿਤੇ ਰੋਟੀ ਖਾਣੀ ਹੈ।
ਹੂੰ ਹੂੰ ਹੂੰ
ਬੱਚੇ ਤੁਹਾਡੇ ਅਠਾਰਾਂ ਸਾਲ ਤੋਂ ਬਾਅਦ ਆਪਣੇ ਘਰ 'ਚ ਚਲੇ ਜਾਂਦੇ ਆ ਤੇ ਤੁਹਾਡੇ ਲਈ ਇਹ ਨਾਰਮਲ ਆ।
ਹੂੰ
ਸਾਡਾ ਉਹ ਤੇ ਉਹਨਾਂ ਦੀਆਂ ਪੈਰੈਂਟਿੰਗ ਸਕਿੱਲਸ ਅਸੀਂ ਆਪਣੇ 'ਤੇ ਲਾਗੂ ਕਰਦੇ ਹਾਂ।
ਹਾਂ,
ਅਸੀਂ ਲੋਕ ਕੌਣ ਹੈ, ਸਾਡੇ ਆਈਡੀਅਲ ਕੌਣ ਹੈ?
ਬਿਲਕੁਲ।
ਗੁਰੂ ਪਾਤਸ਼ਾਹ ਦਾ ਇਤਿਹਾਸ ਪੜ੍ਹੀਏ, ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ ਹੈ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਜਨਮ ਲਿਆ, ਉੱਥੇ ਰਹਿੰਦੇ ਹੈ।
ਹੂੰ ਹੂੰ ਹੂੰ
ਕਿੰਨੇ ਸ਼ਾਨਾਂ ਮੱਤੇ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਪਾਲਿਆ, ਸਿੰਘਾਂ ਦੇ ਵਿੱਚ ਰਹਿ ਕੇ ਉਹ ਪਲੇ, ਸ਼ਾਸਤਰ ਵਿੱਦਿਆ ਸ਼ਾਸਤਰ ਵਿੱਦਿਆ ਸਭ ਕੁਝ ਲਿਆ ਉਹਨਾਂ ਨੇ।
ਹੂੰ ਬਿਲਕੁਲ। ਹੂੰ
ਉਹੀ ਬੱਚੇ ਹੈ ਜਿੱਦਣ ਸਰਹੰਦ ਨੀਹਾਂ ਦੇ ਵਿੱਚ ਖੜ੍ਹੇ ਹੁੰਦੇ ਆ, ਕਿਹੜਾ ਸਬਰ ਤੇ ਕਿਹੜਾ ਸਿਦਕ ਉਹਨਾਂ ਦੇ ਨਾਲੋਂ ਵ- ਵਡੇਰੀ ਉਦਾਹਰਣ ਕੋਈ ਦੁਨੀਆ 'ਚੋਂ ਸਾਨੂੰ ਮਿਲ ਸਕਦੀ ਹੈ, ਜਾਂ ਕਿਹੜੇ ਕਸ਼ਟ ਆ ਜਿਹੜੇ ਉਹਨਾਂ ਨੇ ਉਹ ਤਿੰਨ ਦਿਨਾਂ ਦੇ ਵਿੱਚ ਉੱਥੇ ਬਜ਼ੁਰਗ ਮਾਤਾ ਜੀ ਨੇ ਤੇ ਬੱਚਿਆਂ ਨੇ ਨਹੀਂ ਸਹੇ।
ਹੂੰ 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 ਬਿਲਕੁਲ।
ਜਦੋਂ ਚੰਗਾ ਵੇਲਾ ਉਵੇਂ ਦਾ ਸੀ ਉਦੋਂ ਉਹਨਾਂ ਨੇ ਅਨੰਦਪੁਰ ਦਾ ਨਿੱਘ ਵੀ ਮਾਣਿਆ।
ਹੂੰ ਹੂੰ
ਜਦੋਂ ਸਮਾਂ ਉਹੋ ਜਿਹਾ ਆਇਆ, ਕੁਦਰਤ ਨੇ ਉਹੋ ਜਿਹਾ ਲਿਆਂਦਾ, ਗੁਰੂ ਦੀ ਰਜ਼ਾ ਦੇ ਵਿੱਚ ਉਹ ਸਮਾਂ ਆਇਆ, ਤਾਂ ਉਹਨਾਂ ਨੇ ਸਬਰ ਸਿਦਕ ਦੇ ਨਾਲ ਉਸ ਸਮੇਂ ਨੂੰ ਵੀ ਹੱਸ ਕੇ ਖਿੜ ਕੇ ਉਹਦੇ ਪ੍ਰਵਾਨ ਚੜ੍ਹੇ ਤੇ ਸਦੀਵੀ ਸਾਡੇ ਲਈ ਆਈਡੀਅਲ ਉਹ ਨੇ।
ਹੂੰ ਬਿਲਕੁਲ। ਹੂੰ
ਸਾਹਿਬਜ਼ਾਦੇ ਕਿੱਦਾਂ ਪਲੇ, ਸਾਹਿਬਜ਼ਾਦਿਆਂ ਦੀ ਪਾਲਣ ਪੋਸ਼ਣਾ ਕਿਵੇਂ ਹੋਈ ਤੇ ਸਾਹਿਬਜ਼ਾਦਿਆਂ ਨੇ ਆਪਦਾ ਜੀਵਨ ਕਿਵੇਂ ਬਸਰ ਕੀਤਾ, ਤਾਂ ਮੈਨੂੰ ਲੱਗਦਾ ਕਿ ਸਾਡੇ ਬੱਚਿਆਂ ਦੇ ਲਈ ਆਈਡੀਅਲ ਉਹ ਨੇ, ਤਾਂ ਸਾਨੂੰ ਬੱਚੇ ਉਸੇ ਆਈਡੀਅਲ ਤੇ ਚੱਲ ਕੇ ਪਾਲਣੇ ਚਾਹੀਦੇ।
ਹੂੰ ਹੂੰ ਬਿਲਕੁਲ ਸਹੀ।
ਹੁਣ ਬੱਚਿਆਂ ਨੂੰ ਅਸੀਂ ਆਪਣੇ ਸਾਹਿਬਜ਼ਾਦੇ ਕਹਿੰਦੇ ਹਾਂ।
ਹੂੰ
ਸਿੱਖਾਂ ਦੇ ਵਿੱਚ ਜੋ ਪਿਛਲੀ ਪੀੜ੍ਹੀ ਤੱਕ ਸੀ, ਮੈਨੂੰ ਯਾਦ ਹੈ ਕਿ ਸਾਨੂੰ ਵੀ ਆ ਕੇ ਕੋਈ ਸਾਡੇ ਬਾਰੇ ਪੁੱਛਦਾ ਸੀ ਕਿ ਕਿੰਨੇ ਸਾਡੇ ਮਾਪਿਆਂ ਨੂੰ ਕਿੰਨੇ ਸਾਹਿਬਜ਼ਾਦੇ, ਪੁਰਾਣੇ ਬਜ਼ੁਰਗ ਇਦਾਂ ਹੀ ਪੁੱਛਦੇ ਸੀ।
ਹੂੰ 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 ਹੂੰ
ਅਸੀਂ ਮੰਨਦੇ ਹਾਂ ਆਪਣੇ ਆਪ ਨੂੰ ਉਹਨਾਂ ਸਾਹਿਬਜ਼ਾਦਿਆਂ ਦੇ ਅਗਲੇ ਉਹਨਾਂ ਦੇ ਵਿੱਚੋਂ ਆ ਜਾਂ ਨਸ਼ੀਨਾਂ ਚੋਂ, ਤੇ ਸਾਨੂੰ ਪੈਰੈਂਟਿੰਗ ਸਕਿੱਲਸ ਆਉਣ ਉਸ ਕਲਚਰ ਦੇ ਵਿੱਚੋਂ ਜਿਹਨਾਂ ਦਾ ਕੋਈ ਸੋਸ਼ਲ ਸਟਰਕਚਰ ਹੀ ਹੈ ਨਹੀਂ।
ਹੂੰ ਹੂੰ।